ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਮੈਂ ਆਈ ਹੋਈ ਉੱਪਰ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿੰਮੂ ਨੂੰ ਮੈਂ ਦੋ ਤਿੰਨ ਵਾਰੀ ਕਿਹਾ ਵੀ ਆ ਜਾ ਉੱਪਰ, ਆਉਂਦਾ ਹੀ ਨਹੀਂ ਜਿੰਮੂ, ਪਤਾ ਨਹੀਂ ਕੀ ਗੱਲ ਆ, ਉੱਠਦਾ ਹੀ ਨਹੀਂ ਮੰਜੇ ਤੋਂ। ਇਹ ਵਿਊ ਆ ਜੀ ਉੱਪਰ ਦਾ, ਸਾਡੇ ਦਰਖਤ ਆਹ ਵਿਊ, ਸਾਡੇ ਉੱਧਰ ਕੋਠੀਆਂ ਦੇਖ। ਆਹ ਦੇਖ ਇਕਬਾਲ ਦੇ ਕੰਮ ਵੀ ਆਹ ਤਾਂ ਤੂੰ ਇੱਥੋਂ ਨਾ ਰੱਖਿਆ ਕਰ। ਇਹ ਜੈਂਟਸ ਸਾਰੇ ਐਂ ਹੁੰਦੇ ਆ ਕਿ ਇਹੀ ਇਹੋ ਜਿਹਾ ਹਨਾ। ਸਿੰਗਲ ਬੈੱਡ ਸੀਗੇ ਇੱਥੇ ਰੱਖ ਤੇ ਉੱਪਰ, ਪਹਿਲਾਂ ਅੰਦਰ ਸੀਗੇ, ਫਿਰ ਅੰਦਰ ਬੈੱਡ ਦੂਸਰੇ ਰੱਖਤੇ ਬਾਕਸ ਵਾਲੇ। ਇਹਨਾਂ ਨੂੰ ਐਂ ਬਣਾ ਰਿਹਾ ਗੰਦ ਜਮੇ। ਇਹਨੂੰ ਨਾ ਮੈਂ ਮਿੰਨਤਾਂ ਕਰ ਕਰ ਹੰਭ ਗਈ ਵੀ ਆ ਜਾ ਉੱਪਰ, ਊਂ ਤਾਂ ਇਹ ਉੱਪਰ ਤੁਰੀ ਫਿਰਦੀ ਆ, ਹੁਣੇ ਉੱਠ ਕੇ ਗਈ ਨਹੀਂ ਮੇਰੇ ਨਾਲ। ਐਡੀ ਭੈੜੀ ਆ ਇਹ ਚੜੇਲ। ਸਾਰਾ ਕੰਮ ਰਹਿੰਦਾ ਹਜੇ, ਬਾਹਰੋਂ ਕੱਲਾ ਪੋਚਾ ਲਾਇਆ ਤੇ ਬਾਕੀ ਸਾਰਾ ਆਹ ਝਾੜੂ ਕੱਢ ਕੇ ਪੋਚਾ ਲਾਉਣਾ। ਉਹ ਸਾਢੇ ਦਸ ਵਜੇ ਕੋਈ ਨਾ ਮੈਂ ਲਾ ਲੂੰਗੀ। ਚਿੱਤ ਜਿਹਾ ਅੱਜ ਫੇਰ ਥੋੜ੍ਹਾ ਜਿਹਾ ਡਾਊਨ ਸੀਗਾ। ਲਓ ਜੀ, ਮੈਂ ਕਰਦੀ ਹੁਣ ਕੰਮ। ਤੇ ਰਸੋਈ ਮੇਰੀ ਹੈਗੀ ਆ, ਭਾਂਡੇ ਸਾਰੇ ਮਾਂਜੇ ਥੋੜ੍ਹੇ ਜਿਹੇ ਦੋ ਚਾਰ ਹੀ ਉਹ ਮਾਂਜ ਕੇ ਤੇ ਫਿਰ ਮੈਂ ਰਸੋਈ ਕਰਦੀ ਹਾਂ ਸਾਫ਼, ਤੇ ਫਿਰ ਮੈਂ ਲਾਉਂਦੀ ਹਾਂ ਝਾੜੂ ਪੋਚਾ। ਝਾੜੂ ਪੋਚੇ ਕਿਸੇ ਨੂੰ ਲਾ ਤੇ ਲਈਏ, ਪਹਿਲੀ ਗੱਲ ਤਾਂ ਡੇਢ ਡੇਢ ਦੋ ਦੋ ਵਜਾ ਦਿੰਦੀਆਂ, ਠੀਕ ਹੈ। ਫਿਰ ਨਾ ਰਸੋਈ ਦਾ ਬੁਰਾ ਹਾਲ ਕਰਦਾ। ਹੁਣ ਮੈਂ ਰਸੋਈ 'ਚ ਮਾੜਾ ਜਿਹਾ ਵੀ ਲਾਵਾਂ ਨਹੀਂ ਝਾੜੂ ਪੋਚਾ ਪੋਚਾ ਤੇ ਐਂ ਸਾਫ਼ ਸਾਫ਼ ਹੋ ਜਾਂਦੀ ਆ ਸਾਈਡਾਂ ਤੋਂ, ਤੇ ਖਰਾਬ ਕਰਦੀਆਂ ਸੀ। ਮੈਂ ਲਾਤੀ ਮਸ਼ੀਨ ਤੇ ਆਹ ਗਲਾਫ ਜਿਹੜੇ ਸੀਗੇ ਦੋਨਾਂ ਰਜਾਈਆਂ ਦੇ ਲਾਏ ਹੋਏ ਆ, ਦੋਨੇ ਫਾਈਬਰ ਦੀਆਂ ਰਜਾਈਆਂ ਸੀਗੀਆਂ ਤੇ ਰਜਾਈਆਂ ਮੈਂ ਦਿੱਤੀਆਂ ਰੱਖ ਤੇ ਗਲਾਫ ਇਕੱਲੇ ਮੈਂ ਕਿਹਾ ਚੱਲ ਧੋ ਕੇ ਫਿਰ ਗਲਾਫ ਅਲੱਗ ਰੱਖੂੰਗੀ। ਹਵਾ ਵੀ ਬਹੁਤ ਸੋਹਣੀ ਚੱਲਦੀ ਪਈ। ਫੁੱਲ ਜਿਹੜੇ ਜਿੰਨੇ ਡੇਕ ਤੇ ਲੱਗੇ ਸਾਰੇ ਡਿੱਗੀ ਜਾਂਦੇ ਹੁਣ। ਪਹਿਲਾਂ ਲਮੋਲੀਆਂ ਸੀ, ਹੁਣ ਉਹ ਹੋ ਗਏ ਫੁੱਲ ਹੋ ਗਏ। ਦੇਖ, ਉਹ ਸਾਰੀ ਜਗ੍ਹਾ ਭਰੀ ਪਈ ਆ। ਮੈਂ ਪਹਿਲਾਂ ਮਸ਼ੀਨ 'ਚ ਪਾਏ ਹੋਏ ਆ ਪਾਉਣੇ, ਮੈਂ ਕਹਿੰਦਾ ਪਾਉਣੇ ਮਾੜੇ ਜਿਹੇ ਹੋ ਜਾਣ ਵੀ। ਹੁਣ ਤਾਂ ਉਹ ਪਹਿਲਾਂ ਗਰਮ ਪਾਣੀ ਨਾਲ ਉਹ ਕੀਤੇ, ਹੁਣ ਮੈਂ ਕਿਹਾ ਉਹਦੇ 'ਚ ਕੱਢ ਕੇ ਸਰਫ ਪਾ ਕੇ ਦੁਬਾਰਾ ਫਿਰ ਕੀਤੇ ਹੋਏ ਆ। ਦੇਖ ਲਓ ਪਿਆ ਇੱਕ ਹੋਰ ਰਜਾਈ ਰੱਖਣ ਵਾਲੀ ਰਹਿ ਗਈ, ਉਹ ਦੇਖਦੀ ਹਾਂ ਜਗ੍ਹਾ। ਤਾਂ ਮੇਰੇ ਬਿਸਤਰੇ ਬਹੁਤ ਜ਼ਿਆਦਾ ਵਾ, ਦੂਰ ਬੈਠੇ ਆਉਂਦਾ ਕੋਈ ਸਾਡੇ ਕੋਲ ਹੈ ਨਹੀਂ। ਬਿਸਤਰੇ ਮੈਂ ਇੰਨੇ ਰੱਖ ਲਏ ਨੇ ਵੀ ਐਂ ਕਿਸੇ ਦੇ ਜਾਣਾ ਨਾ ਪਵੇ।
ਨਾਲੇ ਇੱਥੇ ਤਾਂ ਐਂ ਲੱਗਦਾ ਸ਼ਹਿਰ ਸ਼ਹਿਰ ਹੈ ਵਰਗਾ ਹੈਗਾ ਵੀ ਅਲੱਗ ਅਲੱਗ, ਜੇ ਕੋਈ ਕਿਤੋਂ ਇੱਥੇ ਕਿਹੜਾ ਕੋਈ ਸਰੀਕਾ ਬੰਦਾ ਕਿਸੇ ਤੋਂ ਲੈ ਆਊਗਾ। ਅਤੇ ਇਸ ਕਰਕੇ ਮੈਂ ਰੱਖੇ ਹੋਏ ਆ। ਵੈਸੇ ਮੈਨੂੰ ਆਦਤ ਹੀ ਨਹੀਂ ਮੈਂ ਕਿਸੇ ਦਾ ਬਿਸਤਰਾ, ਅਤੇ ਮੈਂ ਤਾਂ ਮੰਜੇ ਵੀ ਰੱਖੇ ਹੋਏ ਆ, ਬੈੱਡਾਂ ਦਾ ਵੀ ਚਾਰ ਜੋੜੇ ਆ, ਚਾਰ, ਹਾਂ ਚਾਰ ਜੋੜੇ ਆ। ਇੱਕ ਉੱਪਰਲੇ ਇੱਕ ਕਮਰੇ 'ਚ, ਇੱਕ ਆਹ ਲੋਬੀ 'ਚ ਪਿਆ, ਦੋ ਦੋਨੇ ਬੈੱਡਰੂਮ 'ਚ ਅਤੇ ਮੰਜੇ ਚਾਰ ਪੰਜ ਮੰਜੇ ਆ ਮੇਰੇ। ਵੀ ਐਂ ਜੇ ਕੋਈ ਆਵੇ ਕੋਈ ਚੀਜ਼ ਲੈਣ ਦੀ ਲੋੜ ਨਹੀਂ। ਚਲੋ ਜੀ, ਮੈਂ ਕਰ ਰਹੀ ਹਾਂ ਰਸੋਈ ਸਾਫ਼, ਉੱਧਰ ਮੇਰੀ ਮਸ਼ੀਨ ਲਾਈ ਹੋਈ ਆ। ਅੱਜ ਮੈਨੂੰ ਲੱਗਦਾ ਮੇਰਾ ਫਿਰ ਸਾਰਾ ਦਿਨ ਕੰਮ 'ਚ ਹੀ ਨਿਕਲੂਗਾ। ਮੈਨੂੰ ਐਂ ਹੁੰਦਾ ਨਾ ਜਿੰਨਾ ਚਿਰ ਵੀ ਮੇਰੀ ਸਿਹਤ ਠੀਕ ਹੈ ਬਸ ਉਨਾ ਚਿਰ ਮਾੜਾ ਮੋਟਾ ਤਾਂ ਕੋਈ ਨਾ ਕੰਮ, ਜੋ ਡਾਊਨ ਹੋ ਗਿਆ ਉਹਦੀ ਬੈਠ ਜਾਣਾ ਬਸ, ਫਿਰ ਤਾਂ ਬਸ ਕੰਮ ਖਰਾਬ ਹੀ ਹੈ। ਦੁੱਧ ਮੇਰਾ ਗਰਮ ਹੋ ਗਿਆ, ਰਸੋਈ ਮੈਂ ਕਰ ਰਹੀ ਹਾਂ ਸਾਫ਼। ਭਾਂਡੇ ਠੀਕਰ ਮੇਰੇ ਮਾਂਜੇ ਹੋਏ ਰਸੋਈ ਦੇ ਸਾਰੇ। ਆਹ ਮੈਂ ਮਲਾਈ ਰੱਖੀ ਹੋਈ ਹੈ, ਮੈਂ ਕਿਹਾ ਮੈਂ ਫਿਰ ਇਹਦਾ ਮੱਖਣ ਕੱਢ ਕੇ ਘਿਓ ਕੱਢੂੰਗੀ। ਆਹ ਬੋਤਲ ਨਾ ਕੱਲ੍ਹ ਜਿੰਮੀ ਤੋੜਦੀ ਸੀ, ਮੈਂ ਕਿਹਾ ਇਹਦੇ 'ਚ ਉਹ ਲਾਉਂਦੀ ਹਾਂ ਮੈਂ ਮਨੀ ਪਲਾਂਟ, ਅੰਦਰ ਅੰਦਰ ਟੰਗੂਗੀ। ਲਓ ਜੀ, ਮੈਂ ਭਾਂਡੇ ਉਹਦੇ 'ਚ ਰੱਖਦੇ ਹੁਣ ਪਲੇਟਾਂ ਪਲੂਟਾਂ ਨਾ ਇੱਥੇ ਵਾਰ ਵਾਰ ਖੋਲ੍ਹਣਾ ਦਰਾਜ ਜਿਹਾ ਮੈਨੂੰ ਐਂ ਹੁੰਦਾ ਸੀ ਵੀ ਦਰਾਜ ਖਰਾਬ ਨਾ ਹੋ ਜਾਣ ਵਾਰ ਵਾਰ ਜੀ। ਕਾਫੀ ਦਿਨ ਹੋ ਗਏ ਮੈਂ ਹੁਣ ਦੁੱਧ ਪੀਂਦੀ ਹਾਂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਕਰਕੇ, ਕਿਉਂਕਿ ਕੈਲਸ਼ੀਅਮ ਲਈ ਦੁੱਧ ਬਹੁਤ ਜ਼ਰੂਰੀ ਹੈ ਆਪਾਂ ਨੂੰ। ਹੁਣ ਗਾਂ ਗਰ ਸਰਦੀਆਂ ਗਰਮੀਆਂ 'ਚ ਤਾਂ ਠੰਡਾ ਦੁੱਧ ਪੀਆ ਜਾਇਆ ਕਰੂਗਾ, ਸਕੈਸ਼ ਬਣਾ ਕੇ ਦੁੱਧ 'ਚ ਪਾ ਕੇ, ਕਦੇ ਕੁਛ ਕਦੇ ਕੁਛ। ਮੈਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਹੁਣੇ ਉੱਠੀ ਹਾਂ, ਟਾਈਮ ਹੋ ਗਿਆ ਸਵਾ ਪੰਜ ਸ਼ਾਮ ਦੇ। ਅਤੇ ਹੁਣ ਜਿੰਮੀ ਨੂੰ ਘੁਮਾ ਕੇ ਲਿਆਉਣਾ ਵਾ। ਉਹ ਪਿਆ ਹੀ ਦੇਖਦੀ, ਜਦੋਂ ਹੁਣ ਪਤਾ ਲੱਗ ਗਿਆ ਨਾ ਵੀ ਜਿੰਮੀ ਨੂੰ ਘੁਮਾ ਕੇ ਗਿਆ, ਨਾਲ ਨਾਲ ਉੱਠ ਕੇ ਆ ਜੂਗੀ। ਅਤੇ ਹੁਣ ਮੈਂ ਉਹਨੂੰ ਦੇਖਦੀ ਹਾਂ, ਘੁਮਾ ਕੇ ਲਿਆਉਂਦੀ ਹਾਂ ਜਿੰਮੀ ਨੂੰ। ਸਾਢੇ ਕੁ ਪੰਜ ਮੈਂ ਨਾ ਬੁਖਾਰ ਫਿਰ ਹੋ ਗਿਆ ਸੀ, ਮੈਂ ਗੋਲੀ ਲਈ ਮੈਂ ਤਾਂ ਹੀ ਦੋ ਮਿੰਟ ਰੁਕ ਗਈ ਸੀ, ਨਹੀਂ ਤਾਂ ਪੰਜ ਵਜੇ ਲਿਆਉਣਾ ਸੀ। ਸਾਢੇ ਕੁ ਪੰਜ ਮੈਂ ਕਿਹਾ ਚੱਲ ਲੈ ਕੇ ਜਾਂਦੀ ਹਾਂ ਇਹਨੂੰ। ਅਤੇ ਪਿਆ ਇੱਕ ਸੁੱਤਾ ਪਿਆ ਜੀ ਵੀ। ਕੋਈ ਸੁੱਤਾ ਪਿਆ, ਕੋਈ ਸੁਰਤ ਨਹੀਂ ਮੈਂ ਕਿੱਥੇ ਪਿਆ ਕਿੱਥੇ ਨਹੀਂ। ਪੱਖਾ ਚੱਲੀ ਜਾਂਦਾ ਉੱਪਰ। ਚਲੋ ਮੈਂ ਇਹਨੂੰ ਉਠਾ ਕੇ ਦੇਖਦੀ ਹਾਂ ਕੀ ਕਰਦਾ। ਘੁੰਮੀ ਕਰਨ ਚੱਲ ਗਏ, ਚਲੋ ਚੱਲੀਏ ਘੁੰਮੀ ਕਰਨ। ਚਲ ਆ ਜਾ ਪੁੱਤ, ਆ ਜਾਓ, ਸਾਢੇ ਪੰਜ ਹੋਣ ਵਾਲੇ, ਆ ਜਾਓ। ਸ਼ਾਮ ਦੇ ਸਾਢੇ ਪੰਜ ਹੋ ਗਏ, ਘੁੰਮੀ ਕਰਕੇ ਆਈ, ਆ ਜਾਓ। ਫਿਰ ਰਾਤ ਨੂੰ ਨੌ ਕੁ ਵਜੇ, ਸਾਢੇ ਕੁ ਨੌ ਘੁਮਾ ਲਾਂਗੇ। ਚਲ ਆ ਜਾਓ, ਆ ਜਾਓ ਪੁੱਤ, ਘੁੰਮੀ ਕਰਨ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚੱਲੀਏ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲ ਆ ਚੱਲ ਗਏ, ਮੈਂ ਜਾਂਦੀ ਹਾਂ, ਚਲੋ ਮੈਂ ਜਾਂਦੀ ਹਾਂ ਫਿਰ, ਮੈਂ ਜਾਂਦੀ ਹਾਂ ਹੌਲੀ ਹੌਲੀ ਜਾਂਦੀ ਹਾਂ ਘੁੰਮੀ ਕਰਨ। ਆ ਗਿਆ, ਆ ਗਿਆ, ਆ ਗਿਆ, ਉੱਠ ਕੇ ਆ ਗਿਆ, ਘੁੰਮੀ ਕਰਨ ਜਾਊਗਾ। ਨੀਂਦ ਨਹੀਂ ਆਈ ਪਈ ਸੀ ਬਾਹਲੀ ਬਾਹਲੀ ਨੀਂਦ ਦੀ ਗੂੜ੍ਹੀ ਗੂੜ੍ਹੀ ਸੁੱਤਾ ਪਿਆ ਸੀ। ਚੱਲੀਏ ਘੁੰਮੀ ਕਰਨ, ਚਲ ਆ ਜਾਓ ਫਿਰ। ਪਾਣੀ ਪੀ ਲੈ, ਪਾਣੀ ਪਾਣੀ ਪੀਣਾ, ਆਦੇ ਪਾਣੀ ਪਿਆ, ਪਾਣੀ ਪੀ ਲੈ। ਹੈਂ, ਪੀਣਾ ਨਹੀਂ? ਪਾਣੀ ਪੀ ਲਾ ਬੁੱਗਿਆ ਜਿਹਾ, ਇਹ ਬੁੱਗਿਆ।
ਕਿਵੇਂ ਓਏ?
ਹਾਂ, ਜਿੰਮੀ ਨੂੰ ਘੇਰ ਲੈ। ਦਾ ਹਾਈ ਹੋਈ ਯਾਰ। ਜਿਵੇਂ ਉਰੇ ਮੈਨੂੰ ਬਹੁਤ ਦੇ ਦੇਖੀ।
ਹੈਂ?
ਨੈਟ ਦੇ ਬਾਰੇ ਵੀ ਸਾਡੀ ਗਲੀ ਚ ਇੰਨੇ ਕੁੱਤੇ ਆ।
ਤੇ ਹੋਰ ਹੀ।
ਜੇ ਕਿਸੇ ਨੂੰ ਲੈ ਕੇ ਜਾਣੇ ਆ।
ਉਹ ਲੈ, ਜਿੰਮੀ ਨੂੰ ਘੇਰ ਲੈਂਦੇ, ਛੋਟੇ ਜਿਹੇ ਆ ਇਹ।
ਘੇਰ ਲੈਂਦੇ ਆ। ਦੇਖਦੇ ਵੀ ਇਹ ਕੀ ਕਰਦੀ ਹੈ।
ਇਹ ਇਹ ਕਹਿੰਦੇ ਨਵੇਂ ਨਵੇਂ ਆਏ ਨਹੀਂ ਫਿਰ ਇਹ ਪੁਰਾਣੀ।
ਉਹ ਕਿੱਥੇ ਹੋ ਗਿਆ ਇੱਕ ਹੋਰ ਠਹਿਰ ਜਾ ਨੂਰੀ, ਉਹ ਇੱਥੇ ਆ, ਇਹਦੇ ਚ।
ਹਾਂ, ਆ ਇੱਥੇ ਆ ਖੜਾ। ਉਹ ਬੇਸ਼ਰਮ ਜਿਹਾ ਉਹਦੇ ਵਿੱਚ ਰਹਿੰਦਾ।
ਇਹ ਸਾਰੇ ਚੱਕ ਕੇ ਉੱਧਰ ਹੀ ਛੱਡ ਦੇਣੇ।
ਕਿੱਥੇ ਕਰੀ ਜਾਂਦਾ?
ਹਾਂ ਸੀ ਫੱਟਾ ਨਹੀਂ ਲਾ ਰੱਖਿਆ ਪੂਰੇ।
ਇਹ ਫਿਰ ਇਹਨੂੰ ਇਹ ਬਈ ਇਹ ਤਾਂ ਭੁੜਕਦਾ ਹੋਣਾ ਵੀ ਇਹਨੂੰ।
ਆ ਖੜਾ ਆ ਇੱਥੇ, ਚੱਲ।
ਓਏ ਆ ਸੀ ਆਂਟੀ, ਹੁਣ ਇਹ ਕਿੱਥੋਂ ਨਿਕਲੂਗਾ? ਨਹੀਂ ਆਂਟੀ, ਨਿਕਲਿਆ ਨਹੀਂ ਜਾਂਦਾ। ਆਇਆ, ਆਇਆ। ਆਂਟੀ ਨੂੰ ਕੱਢ ਦਈਏ।
ਆਉਣਾ ਜੀ, ਆਉਣਾ ਜੀ।
ਲੈ ਮੀ ਕੱਢੀ।
ਤੂੰ ਚੱਕ ਦਿਆ। ਸਾਰੇ ਉਧਰ ਵੜ ਦੋ, ਕੋਣ ਵਿਚਾਰੇ ਫਿਰਦੇ ਰਹਿੰਦੇ ਆ।
ਚੱਲ ਫਿਰ ਖੜ।
ਜੀ ਮੈਂ ਆਇਆ ਘੁੰਮਣੀ ਕਰਨ ਲੈ ਜੀ, ਮੈਂ ਘੁਮਾਉਣਾ ਹੈ ਜੀ ਮੈਨੂੰ। ਅਸੀਂ ਸਾਢੇ ਪੰਜ ਵਜੇ ਦੇ ਲੱਗੇ ਨਹੀਂ ਧੁੱਪ ਆ ਨਾ।
ਤੇ ਹੋਰ ਹੀ ਦਿਲ ਵੱਡੇ ਹੋ ਗਏ ਜੀ।
ਐ ਫੜੀ ਸੋਟੀ, ਡੰਡਾ ਫੜੀ, ਸਾਰੇ ਘੁਮਾ ਕੇ ਆਪਾਂ ਬਣਾ ਲਿਆ।
ਮਿਸਤਰੀ ਵੀ ਬੜੇ ਕੱਬੇ ਹੁੰਦੇ ਆ ਨਾ ਜੀ।
ਆ ਦੇਖੋ ਸਾਡਾ ਇਹ ਕਲੋਨੀ ਨਵੀਂ ਹੈ ਬਣੀ।
ਇੱਟਾਂ ਇਕੱਠੀਆਂ ਜੋੜ ਕੇ ਸਿੱਟਦੇ ਆ ਨਹੀਂ।
ਨਵੀਂ ਕਲੋਨੀ ਹੈ ਮੈਂ ਕਿਹਾ ਸਾਡੀ।
ਬਾ ਬਣਨ ਵਾਲੀ ਹੈ ਜੀ ਇਹ, ਤੁਹਾਨੂੰ ਹੁਣੀ ਲੱਗਦੀ ਹੈ ਵੀ ਇਦਾਂ ਦੀ ਹੈ।
ਕੈਮਰਾ ਨਹੀਂ ਲਿਆ, ਆਪ ਜਿੰਨਾ ਮਰਜ਼ੀ ਘੁੰਮੀ ਚੱਲੋ।
ਹਾਂ ਜੀ।
ਜਿਮੂ ਘੁੰਮੀ ਕਰਕੇ ਆ ਗਿਆ ਜੀ, ਮੈਂ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਜਿਮੂ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਜੀ ਆਉਂਦਾ ਗੱਡੀ ਥੱਲੇ ਲੁੱਕ ਕੇ ਡਰਦਾ, ਪਤਾ ਨਹੀਂ ਕਿਉਂ ਡਰ ਗਿਆ, ਪਤਾ ਨਹੀਂ ਡਰਦਾ ਕਾਹਤੋਂ ਵੜ ਗਿਆ ਥੱਲੇ। ਆ ਜਾ, ਆ ਜਾ, ਪਾਣੀ ਦੇਵਾਂ। ਪਤਾ ਨਹੀਂ ਕਾਹਤੋਂ ਡਰਦੀ ਲੋਕੀ ਬੈਠੀ ਆ ਉੱਥੇ ਥੱਲੇ। ਜਿੰਮੂ ਆ ਪਤਾ ਨਹੀਂ ਕੀ ਕੈਮਰੇ ਜਿਹਨੂੰ ਹੋਰ ਹੀ ਹੋ ਗਿਆ, ਕਸਮੇ ਵਾਲਾ ਜਿਹਾ। ਹੁਣ ਇੱਥੇ ਲੇਟੇ ਮਾਰੀ ਜਾਂਦੇ ਸੀ, ਹੁਣ ਕਿੱਧਰ ਗਿਆ ਜੀ ਮੈਂ? ਉਹ ਚਲੇ ਗਿਆ, ਇੱਥੇ ਲੇਟੇ ਮਾਰੀ ਗਿਆ। ਹੁਣ ਇੱਥੇ ਪਿਆ ਸੀ, ਲੇਟੇ ਮਾਰਦਾ ਰਿਹਾ। ਲੈ ਆ ਜਾ ਬੱਗੂ, ਆ ਜਾਓ, ਰੋਟੀ ਬਣਾਉਂਦੇ ਆਪਾਂ, ਰੋਟੀ ਖਾਂਦੇ ਆ ਜਾ। ਅੱਜ ਬੜੀ ਗਰਮੀ ਹੋਈ ਪਈ ਆ, ਆ ਜਾਓ।
ਉਰੇ ਭੱਜ ਕੇ। ਪੱਖਾ ਚੱਲੀ ਜਾਂਦਾ ਇੱਧਰਲਾ ਵੀ, ਉਹ ਵੀ ਚੱਲੀ ਜਾਂਦਾ ਉੱਧਰਲਾ ਵੀ, ਮੈਨੂੰ ਲੱਗਦਾ ਅੰਦਰਲਾ ਵੀ ਚੱਲੀ ਜਾਂਦਾ। ਨੂਰੀ ਦੇ ਵਿਚਾਰੇ ਦੇ ਅੱਠ ਨੌ ਬੱਚੇ ਆ ਤੇ ਉਹ ਭੁੱਖੇ ਰਹਿੰਦੇ। ਹੁਣ ਉਹਨੂੰ ਦੁੱਧ ਬਥੇਰਾ ਪਾਈਦਾ, ਉਹ ਉਹਨਾਂ ਨੂੰ ਉਹਨਾਂ ਹੁਣ ਪਤਾ ਕੀ ਦੁੱਧ ਚਾਹੀਦਾ, ਕੁਛ ਨਾ ਕੁਛ ਖਾਣ ਨੂੰ ਚਾਹੀਦਾ। ਤੇ ਮੈਂ ਤਾਂ ਨੂਰੀ ਨੂੰ ਬਥੇਰੇ ਡੂਲ ਦੁੱਧ ਪੀਂਦੀ ਵੀ ਦੁੱਧ ਕਾਫੀ ਉਤਰੇ, ਪਰ ਬੱਚੇ ਅੱਠ ਅੱਠ ਨੌ ਨੌ ਕੀ ਕਰਨ। ਤੇ ਇੱਕ ਸਾਡੇ ਥੋੜ੍ਹਾ ਜਿਹਾ ਪ੍ਰੋਬਲਮ ਆ ਗਲੀ ਤੇ, ਫਿਰ ਅਗਲੇ ਲੜਦੇ ਆ ਵੀ ਇੱਧਰ ਆਉਂਦੇ ਆ ਉਹ ਜੇ ਉਹਨਾਂ ਨੂੰ ਕੁਛ ਪਾਉਂਦੇ ਆ। ਤੇ ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਜੀ ਦੱਬ ਕੇ।